ਮਾਂ ਜੀ, ਉਹ ਮਾਂ ਜੀ। ਹਾਂ ਕੁੜੇ ਭਾਈ ਬਹੂ ਰਾਣੀ, ਕੀ ਕਹਿਨੀ?
ਮਾਂ ਜੀ ਨਹੀਂ ਹੈ।
ਮੈਨੂੰ ਨਾ ਪੰਜ ਸੌ ਰੁਪਈਆ ਚਾਹੀਦਾ ਸੀ, ਦੇ ਦਿਓ ਮੈਨੂੰ ਪੰਜ ਸੌ। ਕੁੜੇ ਤੂੰ ਕੀ ਕਰਨਾ ਪੰਜ ਸੌ ਰੁਪਈਆ?
ਨੀ ਰੁਪਈਆ।
ਕੀ ਲੋੜ ਪੈਗੀ ਤੈਨੂੰ ਪੰਜ ਸੌ ਰੁਪਈਏ ਦੀ?
ਉਹ
ਮਾਂ ਜੀ, ਮੈਂ ਕਹਿੰਦੀ ਸੀ ਕਿ ਮੈਂ ਕਿਹਾ ਨਾ ਹੁਣ ਅੱਗੇ ਸਰਦੀ ਆਈ ਜਾਂਦੀ ਆ, ਸਰਦੀ ਦੇ ਨਾ ਕੋਈ ਦੋ ਸੂਟ ਮੈਂ ਵਧੀਆ ਮੋਟੇ ਲੈ ਲਾਂ। ਰੇਹੜੀ ਵਾਲਾ ਆਇਆ ਸੀਗਾ ਤੇ ਢਾਈ ਢਾਈ ਸੌ ਦੇ ਬਲਾਈ ਸੋਹਣੇ ਸੂਟ ਹੈਗੇ ਆ, ਤੇ ਜੇ ਪੰਜ ਸੌ ਰੁਪਈਆ ਤੁਸੀਂ ਦੇ ਦਿਓ ਤਾਂ ਮੈਂ ਦੱਸ।
ਕੁੜੇ ਸੂਟ ਲੈ ਆਵਾਂ।
ਆਹ ਵਰਤਾਂ ਤੇ ਵੀ ਤੁਹਾਨੂੰ ਲੀੜੇ ਲੈ ਕੇ ਦਿੱਤੇ ਤੇ ਆ ਦੀਵਾਲੀ ਨੂੰ ਵੀ ਤੁਹਾਨੂੰ ਨਵੇਂ ਲੀੜੇ ਬਣਾ ਤੇ। ਨਹੀਂ ਕੁਛ ਤਾਂ ਮਾੜਾ ਮੋਟਾ ਸੋਚਿਆ ਤਾਂ ਪਿਛਲੇ ਸਾਲ ਵਾਲੇ ਨਹੀਂ ਕੱਪੜੇ ਪਾਏ ਹੈਂ, ਉਹ ਪਾ ਕੇ ਤੁਸੀਂ ਟਪਾ ਲਿਓ ਠੰਡ।
ਠੰਡ ਕਰੋ।
ਇੱਕ ਸਾਡੇ ਵਾਲਾ ਪੁਰਾਣਾ ਜ਼ਮਾਨਾ ਸੀਗਾ, ਇੱਕ ਸੂਟ 'ਚ ਦਸ ਦਸ ਵਿਆਹ ਟਪਾ ਦਿੰਦੀਆਂ ਸੀ, ਤੇ ਅੱਜ ਕੱਲ੍ਹ ਇੱਕ ਸੂਟ 'ਚ ਕਹਿ ਦਿੰਦੀਆਂ ਸਾਨੂੰ ਤਾਂ ਦੂਜੇ ਵਿਆਹ 'ਚ ਨਵਾਂ ਸੂਟ ਹੋਣਾ ਚਾਹੀਦਾ, ਉਹ ਵੀ ਇੱਕ ਇੱਕ ਨਾਲ ਨਹੀਂ ਸਾਰਦੀਆਂ। ਕੁੜੇ ਮਾੜਾ ਮੋਟਾ ਸੋਚਿਆ ਕਰੋ, ਜ਼ਮਾਨਾ ਹੁੰਦਾ ਹੋਣਾ ਮਾਂ ਜੀ ਉਹ, ਅੱਜ ਕੱਲ੍ਹ ਨਹੀਂ ਅਗਲੀਆਂ ਵੇਖਦੀਆਂ ਗੀਆਂ ਜ਼ਮਾਨੇ ਜਮੂਨੇ ਨੂੰ।
ਬੁੱਢਾ ਕੰਮ ਨਹੀਂ।
ਤੁਹਾਨੂੰ ਪਤਾ ਵੀ ਮਾਡਲ ਜ਼ਮਾਨਾ ਆ ਗਿਆ। ਪੈਸੇ ਦੇਣੇ ਤਾਂ ਦੇ ਦਿਓ, ਨਹੀਂ ਪਿਛਲੇ ਜ਼ਮਾਨੇ ਤੱਕ ਨਾ ਜਾਇਆ ਕਰੋ। ਅੱਜ ਕੱਲ੍ਹ ਹਾਈ ਫਾਈ ਜ਼ਮਾਨਾ ਆ ਗਿਆ, ਉਹ ਨਹੀਂ ਤੁਹਾਨੂੰ ਸਾਰਾ ਕਰਿਆ ਕਰਾਇਆ ਚਾਹੀਦਾ ਹੈ, ਤੇ ਪੈਸੇ ਦੇਣ ਵਾਰੀ ਤੁਸੀਂ ਪਿਛਾਂਹ ਜੇ।
ਕੰਮ ਤਾਂ ਗੱਲਾਂ ਰਹਿ।
ਕੁੜੇ ਪੈਸੇ ਦਰਖਤਾਂ ਨੂੰ ਲੱਗਦੇ ਨੇ ਹੈਂ, ਵੀ ਪੈਸੇ ਦਰਖਤਾਂ ਨੂੰ ਲੱਗਦੇ ਨੇ ਵੀ ਤੋੜ ਲਏ ਤੇ ਤੁਹਾਨੂੰ ਫੜਾ ਤੇ, ਤੋੜ ਲਏ ਤੇ ਤੁਹਾਨੂੰ ਫੜਾ ਤੇ ਹੈਂ।
ਦੱਸ ਰਿਸ਼ਕ ਦਿਆ।
ਨਾ ਦੱਸ, ਅੱਗੇ ਕਿਹੜਾ ਤੁਹਾਡੀਆਂ ਨਵਾਰੀਆਂ 'ਚ ਕੱਪੜੇ ਹੈ ਨਹੀਂ, ਭਰੀਆਂ ਪਈਆਂ ਨੇ, ਉਹ ਵਰਤ ਮਾੜਾ ਮੋਟਾ ਕੁਛ।
ਸੋਚਿਆ ਕਰੋ ਲਿਆ ਕਰੋ।
ਹੁਣ ਤਾਂ ਤੁਹਾਨੂੰ ਲੀੜੇ ਬਣਾ ਕੇ ਦਿੱਤੇ ਨੇ, ਆਹ ਲੈ ਦਿਓ ਤੁਹਾਨੂੰ ਲੀੜੇ। ਨਾ ਅਸੀਂ ਵੀ ਮਾਂ ਜੀ ਕਾਲੇ ਬਲਦ ਵਾਂਗੂ ਕਰਦੀਆਂ ਕੰਮ ਹੈਂ, ਸਾਰਾ ਦਿਨ ਤੁਹਾਨੂੰ ਸਾਰਾ ਕੁਛ ਟੈਂਚੀ ਪੈਂਚੀ ਚਾਹੀਦਾ ਸਾਰਾ ਦਿਨ। ਅਸੀਂ ਸਾਡੀ ਅੱਡੀ ਨਹੀਂ ਲੱਗਦੀ, ਸਾਰਾ ਦਿਨ ਊਰੀ ਵਾਂਗੂ ਘੁੱਕੀਦਾ। ਪੰਜ ਸੌ ਦਿੰਦਿਆਂ ਦਾ ਮੁੜਕਾ ਆ ਜਾਂਦਾ ਗਾ ਤੁਹਾਨੂੰ। ਹੂੰ।